ਜ਼ਿਲ੍ਹਾ ਨਵਾਂ ਸ਼ਹਿਰ ਦੇ ਕਸਬਾ ਬਹਿਰਾਮ ਨੇੜਲੇ ਪਿੰਡ ਕੱਟਾ ਦੇ ਨੌਜਵਾਨ ਮਨਜੋਤ ਸਿੰਘ ਕਰੀਬ ਬਾਈ ਸਾਲ ਦੀ ਕੈਨੇਡਾ ਵਿੱਚ ਸ਼ੱਕੀ ਹਾਲਾਤਾਂ ਵਿੱਚ ਮੌਤ ਹੋ ਗਈ। ਉਸ ਦੀ ਲਾਸ਼ ਇੱਕ ਪਾਰਕ ਦੇ ਕੋਲ ਮਿਲੀ ਅਤੇ ਸ਼ੱਕ ਹੈ ਕਿ ਉਸ ਨੂੰ ਕਿਸੇ ਵਾਹਨ ਨੇ ਟੱਕਰ ਮਾਰ ਦਿੱਤੀ ਹੈ। ਕੈਨੇਡੀਅਨ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ, ਜਦੋਂ ਕਿ ਇਹ ਖਬਰ ਪਿੰਡ ਵਿੱਚ ਪਹੁੰਚਦੇ ਹੀ ਪਰਿਵਾਰ ਅਤੇ ਉਹਨਾਂ ਦੇ ਜਾਣਕਾਰਾਂ ਵਿੱਚ ਸ਼ੋਕ ਦੀ ਲਹਿਰ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਇਸ ਪਿੰਡ ਦੇ ਰਹਿਣ ਵਾਲੇ ਨੌਜਵਾਨ ਗੁਰਤੀਰਥ ਸਿੰਘ ਨੇ ਦੱਸਿਆ ਕਿ ਮਨਜੋਤ ਸਿੰਘ ਦੀਆਂ ਤਿੰਨ ਭੈਣਾਂ ਤੇ ਭਰਾ ਹਨ ਅਤੇ ਮਨਜੋਤ ਕਰੀਬ ਦੋ ਮਹੀਨੇ ਪਹਿਲਾਂ ਵਰਕ ਪਰਮਿਟ ਤੇ ਕੈਨੇਡਾ ਦੇ ਸਰੀ ਸ਼ਹਿਰ ਗਿਆ ਸੀ। ਉਸ ਦੀ ਭੈਣ ਕੈਨੇਡਾ ਦੇ ਟੋਰਾਂਟੋ ਵਿੱਚ ਰਹਿੰਦੀ ਹੈ ਅਤੇ ਉਸ ਦਾ ਛੋਟਾ ਭਰਾ ਪਿੰਡ ਵਿੱਚ ਆਪਣੇ ਪਿਤਾ ਬੂਟਾ ਸਿੰਘ ਨਾਲ ਖੇਤੀ ਦੇ ਕੰਮ ਵਿੱਚ ਮਦਦ ਕਰਦਾ ਹੈ। ਪਰਿਵਾਰ ਮੁਤਾਬਿਕ ਉਹਨਾਂ ਦੀ ਲੜਕੀ ਨੇ ਕੈਨੇਡਾ ਤੋਂ ਉਹਨਾਂ ਨੂੰ ਦੱਸਿਆ ਕਿ ਮਨਜੋਤ ਘਰ ਦੇ ਬਾਹਰ ਪਾਰਕ 'ਚ ਸੈਰ ਕਰਨ ਲਈ ਗਿਆ ਸੀ। ਜਦੋਂ ਉਹ ਘਰ ਵਾਪਸ ਨਹੀਂ ਆਇਆ ਤਾਂ ਉਹਨਾਂ ਨੇ ਉਸ ਦੀ ਭਾਲ ਸ਼ੁਰੂ ਕਰ ਦਿੱਤੀ ਅਤੇ ਕੈਨੇਡਾ ਪੁਲਿਸ ਨੂੰ ਵੀ ਸੂਚਿਤ ਕੀਤਾ। ਕੁਝ ਸਮੇਂ ਬਾਅਦ ਕੈਨੇਡੀਅਨ ਪੁਲਿਸ ਨੂੰ ਪਾਰਕ ਨੇੜੇ ਇੱਕ ਲਾਸ਼ ਮਿਲੀ। ਜਦੋਂ ਉਹਨਾਂ ਨੇ ਸ਼ਨਾਖਤ ਕੀਤੀ ਤੇ ਉਸ ਦੀ ਭੈਣ ਨੂੰ ਬੁਲਾਇਆ ਤਾਂ ਮ੍ਰਿਤਕ ਮਨਜੋਤ ਹੀ ਨਿਕਲਿਆ। ਮੌਤ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਇਸ ਦੇ ਲਈ ਵਿਦੇਸ਼ੀ ਕੈਨੇਡਾ ਦੀ ਪੁਲਿਸ ਅਗਲੇਰੀ ਕਾਰਵਾਈ ਵਿੱਚ ਜੁਟੀ ਹੋਈ ਹੈ।
ਦੋ ਮਹੀਨੇ ਇੱਥੋਂ ਪਹਿਲਾਂ ਗਿਆ ਜੀ ਸਰ। ਦੋ ਮਹੀਨੇ ਤੋਂ ਜਾਣ ਤੋਂ ਬਾਅਦ ਕੰਮ ਵੀ ਮਿਲਿਆ ਸੀਗਾ, ਤਕਰੀਬਨ ਦੋ ਕੁ ਹਫ਼ਤੇ ਦੋ ਦਿਨ ਕੰਮ ਕਰਦਾ ਸੀਗਾ। ਉੱਥੇ ਰਾਤ ਨੂੰ ਰੋਟੀ ਪਾਣੀ ਖਾਧਾ ਉਹਨੇ, ਜਿਹਨਾਂ ਦੇ ਘਰ ਰਹਿੰਦਾ ਸੀਗਾ, ਰੋਟੀ ਪਾਣੀ ਖਾ ਕੇ ਚਲਾ ਗਿਆ। ਕਹਿੰਦਾ ਮੈਂ ਬਾਹਰ ਜਾਣਾ ਵੀ ਮੈਨੂੰ ਕਿਸੇ ਦਾ ਫੋਨ ਆਇਆ, ਮੈਂ ਅੱਧੇ ਘੰਟੇ ਵਾਪਸ ਆ ਜਾਣਾ। ਉਹ ਜਾਣ ਲੱਗਾ ਆ, ਫਿਰ ਆਪਣੇ ਜਿਹੜੇ ਬਾਹਰ ਬੂਟੇ ਬਾਟੇ ਲੱਗੇ ਨੇ, ਪਾਣੀ ਵੀ ਪਾਇਆ, ਸਭ ਕੁਝ ਗਿਆ ਕਰਕੇ ਚਲਾ ਗਿਆ। ਬਾਅਦ ਵਿੱਚ ਇਹਨੇ ਕਿਹਾ ਵੀ ਸ਼ਾਇਦ ਆ ਹੀ ਜਾਣਾ ਆ, ਚਾਬੀ ਉਹਦੇ ਕੋਲ ਸੀਗੀ। ਜਦ ਸਵੇਰੇ ਉੱਠਿਆ, ਉਹ ਬੰਦਾ ਜਿਹਦੇ ਕੋਲ ਰਹਿੰਦਾ ਸੀਗਾ ਉਹ ਆਪਣੀ ਡਿਊਟੀ 'ਤੇ ਚਲਾ ਗਿਆ, ਟਰੱਕ ਦਾ ਕੰਮ ਕਰਦਾ ਆ। ਅਤੇ ਉਹਦੀ ਜਿਹੜੀ ਘਰ ਵਾਲੀ ਸੀ, ਉਹਨਾਂ ਨੇ ਨੌ ਕੁ ਵਜੇ ਉੱਠ ਕੇ ਦੇਖਿਆ ਅਤੇ ਨਾਲੇ ਕੁੜੀ ਨੂੰ ਸਕੂਲੇ ਛੱਡਿਆ ਹੋਊਗਾ, ਨਾਲੇ ਇਹਦੀ ਰੋਟੀ ਨਹੀਂ ਖਾਧੀ ਅਜੇ ਇਹਨੇ। ਜਿਸ ਵੇਲੇ ਦੇਖਿਆ ਉਹ ਕ- ਕ- ਕਮਰੇ 'ਚ ਆਇਆ ਹੀ ਨਹੀਂ। ਅਤੇ ਜਦ ਦੇਖਿਆ ਆਪਣੇ ਘਰ ਵਾਲੇ ਨੂੰ ਫੋਨ ਕੀਤਾ ਅਤੇ ਉਹ ਕਹਿੰਦਾ ਵੀ ਕੋਈ ਨਹੀਂ, ਤੂੰ ਦੇਖ ਅੱਧਾ ਘੰਟਾ ਹੋਰ ਉਡੀਕ ਲਾ, ਜੇ ਨਹੀਂ ਆਉਂਦਾ ਆਪਾਂ ਪੁਲਿਸ ਨੂੰ ਫੋਨ ਖਬਰ ਕਰ ਦਿੰਦੇ ਹਾਂ। ਪੁਲਿਸ ਨੂੰ ਖਬਰ ਕੀਤੀ ਅਤੇ ਹਜੇ ਫੋਨ ਕੀਤਾ ਹੀ ਆ, ਦਸ ਮਿੰਟ ਬਾਅਦ ਪੁਲਿਸ ਘਰ ਆ ਗਈ। ਉਹਨੇ ਆ ਕੇ ਦੱਸਿਆ ਵੀ ਆਹ ਆਇਆ ਮਨਜੋਤ ਸਿੰਘ, ਤੇ ਤੁਹਾਡਾ ਲੜਕਾ ਇੱਥੇ ਰਹਿੰਦਾ ਸੀਗਾ? ਮੈਂ ਕਿਹਾ ਠੀਕ ਇੱਥੇ ਰਹਿੰਦਾ ਸੀਗਾ ਅਤੇ ਵੀ ਉਹਦੀ ਡੈਥ ਹੋ ਚੁੱਕੀ ਆ। ਅਤੇ ਕਿੱਦਾਂ ਕਿੱਦਾਂ ਦੱਸਿਆ ਪੁੱਛਿਆ ਵੀ ਇਹ ਮਤਲਬ ਸਾਨੂੰ ਦੱਸਿਆ ਵੀ ਰੋਡ 'ਤੇ ਜਾਂ ਕੋਈ ਝਾੜੀਆਂ ਨੇੜੇ ਹੋਣਗੀਆਂ, ਉੱਥੇ ਕਿਤੇ ਪਿਆ ਸੀਗਾ ਇਹ। ਅਤੇ ਬਾਕੀ ਹੋਰ ਸਾਨੂੰ ਉਹਦੇ ਬਾਰੇ ਨਾ ਪੁਲਿਸ ਨੇ ਦੱਸਿਆ ਕੁਛ, ਬਸ ਇੰਨਾ ਹੀ ਅਜੇ ਤੇ ਪਤਾ ਲੱਗਿਆ। ਉਹਦੀ ਪੋਸਟਮਾਰਟਮ ਹੋਊਗਾ ਤਾਂ ਪੂਰਾ ਪਤਾ ਲੱਗੂਗਾ ਕਿ ਵਜ੍ਹਾ ਕੀ ਬਣੀ ਹੈ। ਘਰੋਂ ਫੋਨ ਕਰਕੇ ਸੱਦਿਆ ਮੁੰਡਿਆਂ ਨੇ, ਜਿਹੜਾ ਉਹਦੇ ਕੋਲ ਫੋਨ ਸੀ, ਉਸੇ ਫੋਨ ਤੋਂ ਪੁਲਿਸ ਨੂੰ ਫੋਨ ਕਰ ਦਿੱਤਾ ਮੁੰਡਿਆਂ ਨੇ ਜਿਹੜੇ ਨਾਲ ਸੀਗੇ।
ਅੱਛਾ।
ਅਤੇ ਉਹ ਫੋਨ ਕਰਕੇ ਉਹ ਫਿਰ ਜਿਹੜਾ ਫੋਨ ਉਹਦੇ ਵਾਲਾ ਸੀਗਾ, ਇਹਨੂੰ ਮੁੰਡਿਆਂ ਨੇ ਲੈ ਕੇ ਦਿੱਤਾ ਸੀ ਇੱਕ ਫੋਨ, ਉਹ ਫੋਨ ਲੈ ਗਏ। ਉਹਨਾਂ ਕੋਲ ਛੱਡ ਕੇ ਨਹੀਂ ਗਏ ਸਬੂਤ ਨਾ। ਉਹ ਜਿਹੜਾ ਫੋਨ ਮੁੰਡਿਆਂ ਨੇ ਲੈ ਕੇ ਦਿੱਤਾ, ਉਹਦਾ ਨੰਬਰ ਕਿਸੇ ਕੋਲ ਵੀ ਹੈ ਨਹੀਂ। ਨੰਬਰ ਸਿਰਫ ਉਹ ਜਾਂ ਉਹਦੇ ਕੋਲ ਸੀਗਾ ਮਨਜੋਤ ਕੋਲ, ਜਾਂ ਜਿਹਨੂੰ ਲੈ ਕੇ ਦਿੱਤਾ ਉਹਨਾਂ ਕੋਲ ਸੀਗਾ। ਇਹਨਾਂ ਕੋਲ ਵੀ ਹੈ ਨਹੀਂ ਆ, ਨਾ ਜਿਹਦੇ ਕੋਲ ਰਹਿੰਦਾ ਸੀ ਨਾ ਉਹਦੇ ਕੋਲ ਆ। ਅਤੇ ਜਿਹੜਾ ਉਹਦਾ ਆਪਣਾ ਫੋਨ ਸੀਗਾ, ਉਹਦੇ ਫੋਨ ਤੋਂ ਪੁਲਿਸ ਨੂੰ ਫੋਨ ਕੀਤਾ ਵੀ ਇੱਦਾਂ ਇੱਥੇ ਬੋਡੀ ਪਈ ਆ। ਫੋਨ ਕਰਕੇ ਆਪ ਫੋਨ ਬੰਦ ਕਰਕੇ ਉਹਦੀ ਜੇਬ 'ਚ ਪਾ ਕੇ ਚਲਾ ਗਿਆ ਬਸ।
ਕਿੰਨਾ ਟਾਈਮ ਹੋਇਆ ਸੀ ਮਨਜੋਤ ਨੂੰ ਕੈਨੇਡਾ ਗਏ ਨੂੰ?
ਇਹ ਲੱਗਿਆ ਨੂੰ ਦੋ ਮਹੀਨੇ ਹੋਏ ਸੀ ਅਤੇ ਘਰੋਂ ਮਤਲਬ ਕਿ ਫਿਰ ਸਾਢੇ ਸੱਤ ਵਜੇ ਕੋਲ ਤਕਰੀਬਨ ਦਸ ਸਾਢੇ ਦਸ ਵਜੇ ਦੇ ਕਰੀਬ ਉਸਨੇ ਕੁਛ ਸ਼ੋਪ ਤੋਂ ਲੈ ਕੇ ਖਾਧਾ, ਸੱਤ ਡੋਲਰ ਦਾ ਲਿਆ। ਉਹਦਾ ਮੈਸੇਜ, ਉਹਦੀ ਭੈਣ ਉੱਥੇ ਆ, ਟੋਰਾਂਟੋ ਰਹਿੰਦੀ ਆ, ਉੱਥੇ ਉਹਦੇ ਮੋਬਾਇਲ 'ਤੇ ਮੈਸੇਜ ਆ ਗਿਆ ਅਤੇ ਸੱਤ ਸਾਢੇ ਸੱਤ ਪਾਉਣ ਦਾ ਜੋ ਮੈਸੇਜ ਆ ਜਾਂਦਾ ਆ, ਕਾਰਡ ਇਹਦਾ ਇਸਤੇਮਾਲ ਕਰਦਾ ਸੀ ਉਹ।
ਅੱਛਾ।
ਬਸ ਸਵੇਰ ਨੂੰ ਇਹ ਪਤਾ ਲੱਗਾ ਸਾਨੂੰ ਸਾਢੇ ਛੇ ਕੁ ਵਜੇ ਉੱਥੇ ਫੋਨ ਆਇਆ ਬੁੱਧਵਾਰ ਨੂੰ। ਅਤੇ ਇਹ ਕੀ ਆ ਜਾਂਦਾ ਵਿਚਾਰਿਆਂ ਦਾ ਸੁਣ ਕੇ ਬੁਰਾ ਹਾਲ ਹੋਇਆ ਜਾਂਦਾ।
ਹੁਣ ਕੈਨੇਡਾ ਤੋਂ ਜਿਹੜੀ ਇਹਦੀ ਬੋਡੀ ਆ, ਇੱਥੇ ਮੰਗਵਾਉਂਗੇ ਸੰਸਕਾਰ ਲਈ ਕਿ
ਇਹ ਹਜੇ ਸਾਡੇ ਕੋਈ ਸਾਨੂੰ ਕੁਛ ਨਹੀਂ ਪਤਾ, ਇਹ ਸਲਾਹ ਕਰਨਗੇ ਜਦੋਂ ਉਹਦਾ ਹੋਊਗੀ ਸਾਰੀ ਅਤੇ ਫਿਰ ਹੀ ਪਤਾ ਲੱਗਣਾ ਹੈ।
ਇਨਵੈਸਟੀਗੇਸ਼ਨ?
ਅਤੇ ਬੋਡੀ ਲਿਆਉਣ ਨੂੰ ਵੀ ਟਾਈਮ ਲੱਗ ਜਾਂਦਾ ਕਈ ਵਾਰੀ, ਪੰਦਰਾਂ ਵੀਹ ਵੀਹ ਦਿਨ ਤਾਂ ਲੱਗ ਜਾਂਦੇ ਆ। ਫਿਰ ਇੱਕ ਇੱਥੇ ਆਉਣਾ ਹੈ, ਇੱਕ ਇਕੱਲੀ ਲੜਕੀ ਹੈ ਵਿਚਾਰੀ ਉੱਥੇ।
ਮਨਜੋਤ ਹੋਣੀ ਕਿੰਨੇ ਭੈਣ ਭਰਾ ਸੀ?
ਇਹ ਦੋ ਭਰਾ ਆ, ਇੱਕ ਇਹਦੀ ਸਿਸਟਰ ਸੀ, ਭੈਣ ਸੀ, ਉਹ ਕੈਨੇਡਾ ਆ। ਉਹ ਕੈਨੇਡਾ ਗਈ ਨੂੰ ਤਿੰਨ ਕੋਈ ਸਤਾਈ ਸਾਲ ਦੀ ਉਮਰ ਸੀ, ਆਹ ਪਿੱਛੇ ਜੂਨ ਦੇ ਵਿੱਚ ਸਤਾਈ ਸਾਲ ਹੋ ਗਏ।
ਕਿੰਨੀ ਉਮਰ ਸੀ ਮਨਜੋਤ ਦੀ?
ਜੰਗ ਗਈ ਸੀ ਮੁੰਡੇ ਦੀ, ਸੋਹਣਾ ਸੁਨੱਖਾ ਜਵਾਨ ਸੀਗਾ ਤੇ ਸਾਡੇ ਪਿਆਰੀ ਆ। ਅਤੇ ਬਸ ਪਰਮਾਤਮਾ ਨੂੰ ਹੋ ਗਿਆ, ਪਤਾ ਨਹੀਂ ਕਿਸ ਤਰ੍ਹਾਂ ਹੋਈ ਗਏ।
ਪਤਾ ਨਹੀਂ ਜਿੱਦਾਂ ਅਸੀਂ ਤਾਂ ਆਪ ਇੱਥੇ ਆਏ ਤਾਂ ਸਾਨੂੰ ਪਤਾ ਨਹੀਂ ਕੁਛ ਵੀ।
ਹਮ, ਕਿੰਨੇ ਸਾਲ ਦਾ ਸੀ ਮਨਜੋਤ?
ਸਤਾਈਵਾਂ ਸਾਲ ਲੱਗਾ ਹੈ।
ਤੇ ਕਿੰਨਾ ਟਾਈਮ ਹੋਇਆ ਵੀ ਗਏ ਨੂੰ ਕੈਨੇਡਾ?
ਦੋ ਮਹੀਨੇ ਹੋਏ, ਸੱਤ ਤਰੀਕ ਨੂੰ ਦੋ ਮਹੀਨੇ ਹੋ ਗਏ।
ਉਹਦਾ ਕੋਈ ਹੋਰ ਵੀ ਸੀ ਕੈਨੇਡਾ 'ਚ ਕੋਈ?
ਭੈਣ ਹੈ ਉਹਦੀ ਨਾਲ।
ਉਹਦੇ ਕੋਲ ਗਿਆ ਸੀ?
ਨਹੀਂ, ਉਹ ਟੋਰਾਂਟੋ 'ਚ ਹੈ। ਹਾਂਜੀ।
ਪਹਿਲਾਂ ਉਹ ਤੋਂ ਉਸ ਤੋਂ ਘਟਨਾ ਤੋਂ ਪਹਿਲਾਂ ਕੋਈ ਫੋਨ ਤੇ ਗੱਲ ਹੋਈ ਮਨਜੋਤ ਨਾਲ ਕੀ ਕੁਛ?
ਨਹੀਂ, ਕੋਈ ਨਹੀਂ ਹੋਈ ਸੀ। ਇੱਕ ਦਿਨ ਤੋਂ ਫੋਨ ਹੀ ਆਇਆ ਸੀ ਇੱਕ ਦਿਨ ਕੱਲ੍ਹ ਦਾ ਬਸ, ਹੋਰ ਠੀਕ ਠਾਕ ਸੀ। ਹਮ।
ਤੇ ਹੁਣ ਉਹਦੀ ਡੈੱਡ ਬੋਡੀ ਤੁਸੀਂ ਇੱਥੇ ਇੰਡੀਆ ਵਾਪਸ ਲਿਆਉਂਗੇ ਕਿ ਉੱਧਰ ਹੀ ਸ-
ਹਜੇ ਸਲਾਹ ਕਰਦੇ ਆ ਤਾਂ ਸਾਰੇ।
ਮੇਰਾ ਨਾਮ ਗੁਰਤੀਰਥ ਸਿੰਘ ਆ ਅਤੇ ਮੇਰਾ ਕੱਟਾਂ ਪਿੰਡ ਹੈ। ਅਤੇ ਜਿਹੜੀ ਆ ਪਿਛਲੇ ਦਿਨੀ ਘਟਨਾ ਵਾਪਰੀ ਦੋ ਕੁ ਦਿਨ ਪਹਿਲਾਂ, ਹਾਂਜੀ, ਕੈਨੇਡਾ ਦੇ ਵਿੱਚ, ਉਹ ਮਨਜੋਤ ਸਿੰਘ ਮੁੰਡਾ ਸਾਡੇ ਪਿੰਡ ਦਾ ਹੀ ਸੀ, ਸਾਡਾ ਬਹੁਤ ਕਲੋਜ਼ ਯਾਰ ਦੋਸਤ ਸੀ।
ਕੈਨੇਡਾ ਵਿੱਚ ਜਿਹੜਾ?
ਅਤੇ ਕੋਈ ਦੋ ਕੁ ਮੰਥ ਪਹਿਲਾਂ ਹੀ ਉਹ ਹਾਲੇ ਬਾਹਰ ਗਿਆ ਆ ਕੈਨੇਡਾ ਨੂੰ ਅਤੇ ਸਰੀ ਦੇ ਵਿੱਚ ਰਹਿ ਰਿਹਾ ਸੀ। ਅਤੇ ਆਹ ਹੁਣ ਸਡਨਲੀ ਜਿਹੜਾ ਦੋ ਕੁ ਦਿਨ ਪਹਿਲਾਂ ਉਹਨਾਂ ਦੇ ਘਰਦਿਆਂ ਨੂੰ ਕਾਲ ਆਈ ਸਵੇਰੇ ਵੀ ਮਨਜੋਤ ਸਿੰਘ ਜਿਹੜਾ ਆ ਵੀ ਉਹਦੇ ਬਾਰੇ 'ਚ ਜਿਹਨਾਂ ਕੋਲ ਰਹਿ ਰਿਹਾ ਸੀ ਨਾ, ਉਹਨਾਂ ਦੇ ਕੋਲੋਂ ਕਿਤੇ ਗਿਆ ਹੋਇਆ ਸੀਗਾ ਸ਼ਾਮ ਨੂੰ ਘਰ ਦਾ।
ਘਰੋਂ। ਅਤੇ ਜਦੋਂ ਨਹੀਂ ਉਹ ਸ਼ਾਮ ਨੂੰ ਫੋਨ ਉਹਦਾ ਬੰਦ ਆ ਰਿਹਾ ਸੀ, ਉਹਨਾਂ ਦੇ ਘਰ ਦੇ ਕਹਿਣ ਦੇ ਮੁਤਾਬਕ ਵੀ ਫੋਨ ਉਹਦਾ ਬੰਦ ਹੋਣ 'ਤੇ ਫਿਰ ਮੁੜ ਕੇ ਉਹਨਾਂ ਨੇ ਪੁਲਿਸ ਦੇ ਨਾਲ ਜਦੋਂ ਰਾਬਤਾ ਕੀਤਾ ਤਾਂ ਪੁਲਿਸ ਵੱਲੋਂ ਉਹਨਾਂ ਨੂੰ ਦੱਸਿਆ ਗਿਆ ਵੀ ਸਾਨੂੰ ਇੱਕ ਜਿਹੜੀ ਹੈ ਬੋਡੀ ਮਿਲੀ ਹੈ, ਉਹਦੇ ਬਾਰੇ ਸ਼ਨਾਖਤ ਜਦੋਂ ਕੀਤੀ ਗਈ ਤਾਂ ਉਹ ਮਨਜੋਤ ਸਿੰਘ ਦੀ ਸੀ, ਕਹਿ ਵੀ ਪਾਰਕ ਦੇ ਵਿੱਚੋਂ ਬੋਡੀ ਮਿਲੀ ਆ। ਹਾਲੇ ਜੋ ਇਹ ਜੋ ਸਭ ਹੋਇਆ ਆ, ਇਹਦਾ ਕੁਛ ਪਤਾ ਨਹੀਂ ਲੱਗ ਰਿਹਾ, ਇਨਵੈਸਟੀਗੇਸ਼ਨ ਚੱਲ ਰਹੀ ਆ ਵੀ ਕੀ ਗੱਲਬਾਤ ਹੋਈ ਆ, ਉਸ ਬਾਰੇ ਹੁਣ ਪੁਲਿਸ ਇਨਵੈਸਟੀਗੇਸ਼ਨ ਕਰੂਗੀ। ਪਰ
ਬੋਡੀ ਇੱਧਰ ਲਿਆਉਣਗੇ ਕਿ ਉੱਧਰ ਹੀ ਸੰਸਕਾਰ ਕਰਨਗੇ ਉਸ?
ਨਹੀਂ, ਉਸ ਬਾਰੇ 'ਚ ਹਾਲੇ ਕੋਈ ਗੱਲਬਾਤ ਘਰਦਿਆਂ ਨੇ ਇਨਵੈਸਟੀਗੇਸ਼ਨ ਤੋਂ ਬਾਅਦ ਫਿਰ ਦੇਖੂਗੇ ਕਿੱਦਾਂ ਹੋਈ ਆ, ਅਤੇ ਹਾਲੇ ਕੋਈ ਗੱਲਬਾਤ ਖਾਸ ਹੋਈ ਨਹੀਂ।
ਇਨਵੈਸਟੀਗੇਸ਼ਨ ਤੋਂ ਬਾਅਦ ਕਲੀਅਰ ਹੋਏ।
ਪਰ ਮਾੜਾ ਹੋਇਆ ਬਹੁਤ, ਤਕਰੀਬਨ ਛੱਬੀ ਸਤਾਈ ਸਾਲ ਦੀ ਉਮਰ ਸੀ ਬੱਚੇ ਦੀ। ਅਤੇ ਦੇਖੋ ਪਰਮਾਤਮਾ ਵੱਲੋਂ ਸੱਤ ਸਾਲ ਹੋ ਗਏ ਸੀ ਉਹਦਾ, ਕਹਿੰਦੇ ਬਾਹਰ ਦਾ ਬਣਾ ਰਹੇ ਸੀ ਫੈਮਿਲੀ ਵੱਲੋਂ ਬੜੇ ਚਾਵਾਂ ਦੇ ਨਾਲ। ਉਹਨੇ ਹੁਣ ਦੋ ਕੁ ਮਹੀਨੇ ਪਹਿਲਾਂ ਜੋ ਉਹਨੂੰ ਕੈਨੇਡਾ ਭੇਜਿਆ ਆ ਵਰਕ ਪਰਮਿਟ ਦੇ ਉੱਤੇ, ਅਤੇ ਅਚਾਨਕ ਪਰਿਵਾਰ ਨੂੰ ਇਹ ਖਬਰ ਮਿਲ ਗਈ। ਬਹੁਤ ਸਾਦਾ ਜਿਹਾ ਪਰਿਵਾਰ ਹੈ, ਖੇਤੀਬਾੜੀ ਕਰਨ ਵਾਲਾ ਆ, ਕਿਸੇ ਨੂੰ ਕੋਈ ਤੇ ਤੇਰਾਂ ਵਾਲਾ ਨਹੀਂ, ਪਰ ਪਰਮਾਤਮਾ ਅੱਗੇ ਜ਼ੋਰ ਨਹੀਂ ਕੋਈ ਵੀ ਅੱਗੇ।